ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ, ਅੱਜ ਤੁਹਾਨੂੰ ਦਿਖਾਉਂਦੇ ਹਾਂ ਗੰਨੇ ਦਾ ਰਸ ਕੱਢ ਕੇ ਗੁੜ ਕਿਵੇਂ ਬਣਾਇਆ ਜਾਂਦਾ ਹੈ। ਇਹ ਭਾਈ ਦੇਖੋ, ਘਲਾੜ ਲੱਗਿਆ ਹੋਇਆ, ਘਲਾੜੀ ਕਹਿ ਦਿੰਦੇ ਆ ਜਿਸ ਨੂੰ ਸਾਡੇ punjabi ਭਾਸ਼ਾ ਦੇ ਵਿੱਚ। ਇਹ ਸਾਡੇ ਵੀਰ ਦੇਖੋ ਮਿਹਨਤ ਕਰ ਰਹੇ ਆ, ਗੰਨੇ ਘਲਾੜੀ 'ਚ ਲਾ ਕੇ ਇਸ ਦਾ ਰਸ, ਯਾਨੀ ਕਿ ਜੂਸ ਕੱਢ ਕੇ। ਇਹ ਸਾਰੇ ਭਾਈ ਸਾਡੇ ਕਿਸਾਨ ਵੀਰ, ਅੱਜ ਅਸੀਂ 26 ਜਨਵਰੀ ਦਾ ਕੱਲ੍ਹ ਨੂੰ ਪ੍ਰੋਜੈਕਟ ਹੈ ਧਰੇੜੀ ਟੂਲ ਪਲਾਜ਼ਾ ਵਿਖੇ, ਉਸ ਦੇ ਸੰਬੰਧ ਵਿੱਚ ਅਸੀਂ ਪਿੰਡ ਪਿੰਡ ਜਾ ਕੇ ਸਾਰਿਆਂ ਨੂੰ ਅਵੇਅਰਨੈਸ ਕਰ ਰਹੇ ਹਾਂ, ਕਿਉਂਕਿ ਇਹ ਸਾਡੀ ਲੜਾਈ ਹੈ ਜੋ ਕੱਲ੍ਹ ਨੂੰ ਪ੍ਰੋਟੈਕਟ ਹੋਣਾ ਹੈ ਟੂਲ ਪਲਾਜ਼ਾ ਧਰੇੜੀ ਜੱਟਾਂ ਵਿਖੇ, ਉਸ ਦੇ ਸੰਬੰਧ ਵਿੱਚ ਆਏ ਸੀ ਇਹ ਸਾਡੇ ਵੀਰ ਸਿਆਲੂ ਪਿੰਡ ਦੇ। ਇਹ ਸਾਡੇ ਗੰਨੇ ਤੋਂ ਜੋ ਚੱਲ ਰਿਹਾ ਪ੍ਰੋਡਕਟ, ਇਹ ਗੁੜ ਤਿਆਰ ਹੋ ਰਿਹਾ ਭਾਈ। ਇਹ ਗੁੜ ਦੇਖੋ ਇਸ ਤਰ੍ਹਾਂ ਬਣਦਾ। ਸਾਡੇ ਜਿਹੜੇ ਆਉਣ ਵਾਲੀਆਂ ਨਸਲਾਂ, ਉਹਨਾਂ ਨੂੰ ਇਸ ਬਾਰੇ ਕੋਈ ਪਤਾ ਨਹੀਂ ਵੀ ਗੁੜ ਸਾਡਾ ਕਿਵੇਂ ਤਿਆਰ ਹੁੰਦਾ ਹੈ। ਇਹ ਰਸ ਇੱਥੇ ਆ ਗਿਆ ਘਲਾੜੀ ਤੋਂ, ਇਹ ਇਸ ਕੜਾਹੇ 'ਚ ਪੈ ਗਿਆ ਭਾਈ। ਇੱਥੋਂ ਇਹ ਗਰਮ ਹੋ ਰਿਹਾ, ਇੱਥੋਂ ਗਰਮ ਇਹ ਇੱਥੇ ਬਣਦਾ ਗੁੜ ਭਾਈ। ਇੱਥੇ ਤਿਆਰ ਹੋ ਕੇ ਇਹ ਸਾਰਾ ਬਣਾ ਕੇ, ਜਿਸ ਤਰ੍ਹਾਂ ਵੀ ਸਾਡੇ ਕਾਮੇ ਲੱਗੇ ਹੋਏ ਵੀਰ, ਇਹ ਤਿਆਰ ਕਰਕੇ ਇਹ ਇੱਥੇ ਪਹੁੰਚ ਜਾਂਦਾ। ਇਹ ਗੁੜ ਚੱਕ ਦੇ ਵਿੱਚ ਪਿਆ, ਇਹ ਤਿਆਰ ਆਈਟਮ ਬਣ ਗਈ। ਇਹ ਆਈਟਮ ਤਿਆਰ ਹੋ ਕੇ ਸਾਡੇ ਫਿਰ ਘਰਾਂ ਦੇ ਵਿੱਚ ਜੋ ਅਸੀਂ ਚਾਹ ਦੁੱਧ ਮਿੱਠੇ ਦੇ ਤੌਰ ਤੇ ਵਰਤਦੇ ਹਾਂ, ਇਹ ਸਾਰਾ ਫਿਰ ਵਰਤਿਆ ਜਾਂਦਾ। ਇਹ ਇਸ ਤਰ੍ਹਾਂ ਹੁੰਦਾ ਜੀ ਸਾਰਾ ਪ੍ਰੋਗਰਾਮ। ਇਹ ਸਾਡੇ ਪ੍ਰਧਾਨ ਸਾਹਿਬ ਸੰਤੋਖ ਸਿੰਘ ਜੀ ਰਸ ਪਿਲਾਏਂਗੇ ਸੰਗਤਾਂ ਨੂੰ। ਇਹ ਹੋ ਰਿਹਾ ਜੀ ਤਿਆਰ। ਇਸ ਤਰ੍ਹਾਂ ਸਾਰੀ ਚੀਜ਼ ਇਸ ਤਰ੍ਹਾਂ ਬਣ ਜਾਂਦੀ ਹੈ ਜੀ। ਵਾਹਿਗੁਰੂ ਵਾਹਿਗੁਰੂ ਜੀ। ਇਹ ਸਾਰਾ ਕੁਛ ਇਹ ਕੁਦਰਤ ਦੀਆਂ ਦਾਤਾਂ, ਇਹ ਦਾਤਾਂ ਨਾਲ ਇਹ ਦੇਖੋ ਇਹ ਚੱਲਦਾ। ਜੇ ਅਸੀਂ ਇਸ ਨੂੰ ਸਾਂਭ ਕੇ ਰੱਖਾਂਗੇ, ਲੜਾਈ ਲੜਾਂਗੇ, ਤਾਂ ਹੀ ਇਹ ਬਚਣਗੀਆਂ, ਕਿਉਂਕਿ ਇਹ ਸਾਤੋਂ ਕਾਰਪੋਰੇਟ ਖੋਹਣਾ ਚਾਹੁੰਦੇ ਹਨ। ਦੇਖੋ ਜੀ, ਇਹ ਇੱਧਰ ਤੇ ਆ ਕੇ ਰਸਤੇ ਬਣ ਗਿਆ ਜੀ ਗੁੜ, ਸ਼ੱਕਰ ਇਹ ਤਿਆਰ ਹੋ ਰਹੀ ਹੈ ਜੀ। ਦੇਖੋ
ਸ਼ੱਕਰ ਬਰੀਕ ਐਨ ਬੂਰੇ ਵਰਗੀ।
ਇਹ ਦੇਖੋ ਜੀ, ਇਹ ਸਾਡੇ ਗਿਆਨੀ ਜੀ, ਸਾਡੇ ਪ੍ਰਧਾਨ ਸਾਹਿਬ ਜੀ, ਇਹ ਦੇਖੋ ਝੰਡਾ ਲਈ ਖੜੇ ਆ, ਇਹ ਸੇਵਾ ਕਰ ਰਹੇ ਆ ਜੀ ਕਿਸਾਨੀ ਦੀ ਪੂਰੀ। ਇਹ ਦੇਖੋ ਜੀ, ਇਹ ਗੁੜ ਬਣ ਗਿਆ। ਇਹ ਸਾਡੇ ਛਕ ਰਹੇ ਆ ਯੋਧੇ, ਗੁੜ ਖਾ ਰਹੇ ਆ, ਰਸ ਪੀ ਰਹੇ ਆ। ਇਹ ਦੇਖੋ ਸਾਰਾ ਚੱਲ ਰਿਹਾ ਜੀ ਸੰਦ ਸੰਦੇੜਾ ਇੱਧਰ ਜੋ ਵੀ ਹੈ। ਇੱਧਰ ਦੇਖੋ ਜੀਪ ਖੜੀ ਹੈ ਜੀ ਸਾਡੀ, ਸਾਰਾ ਕੁਛ ਇਹ ਚੱਲ ਰਿਹਾ ਜੀ ਕੰਮ। ਮਾਰੋ ਮਾਰ ਗੁੜ ਛਕ ਰਹੇ ਆ ਜੀ ਯੋਧੇ, ਸਾਰਾ ਕੰਮ ਸਹੀ ਆ, ਇਹ ਚੱਲ ਰਿਹਾ ਜੀ ਕੰਮ। ਇਸੇ ਤਰ੍ਹਾਂ ਦੇਖੋ ਇਹ ਬਣ ਰਹੀਆਂ ਸਾਡੀਆਂ ਔਰਗੈਨਿਕ ਚੀਜ਼ਾਂ, ਇਹਨੂੰ ਕਹਿੰਦੇ ਆ ਜੀ ਔਰਗੈਨਿਕ ਚੀਜ਼ਾਂ, ਜਿਹੜੀਆਂ ਆਪਾਂ ਨੂੰ ਲਿਫਾਫਿਆਂ ਮਿਲਦੀਆਂ, ਉਹ ਤਾਂ ਖਨੀ ਕਿਹੋ ਜਿਹੀਆਂ ਪਾ ਕੇ ਜੀ, ਕੈਮੀਕਲ ਪਾ ਕੇ ਬਣਾ ਰਹੇ ਆ। ਇਹ ਸਾਡਾ ਸ਼ੁੱਧ ਸ਼ੁੱਧ ਖਾਣਾ ਜੀ।
ਦੇਖੋ ਜੀ, ਇਹ ਸਾਡੀਆਂ ਚੀਜ਼ਾਂ ਪੁਰਾਤਨ ਸਮੇਂ ਦੀਆਂ, ਸਾਡੇ ਆਉਣ ਵਾਲੇ ਬੱਚਿਆਂ ਦੇ ਭਵਿੱਖ ਦੀਆਂ ਇਹ ਚੀਜ਼ਾਂ ਗੁੰਮ ਹੁੰਦੀਆਂ ਜਾ ਰਹੀਆਂ ਜੀ। ਪਰ ਅਸੀਂ ਇਸ ਨੂੰ ਕਿਸਾਨੀ ਸੰਘਰਸ਼ ਦੇ ਜ਼ਰੀਏ ਸਾਰੀ ਚੀਜ਼ ਨੂੰ ਬਚਾ ਕੇ ਰੱਖਣ ਦੀ ਕੋਸ਼ਿਸ਼ ਕਰਾਂਗੇ ਪੂਰੀ। ਆਉਣ ਵਾਲੇ ਸਮੇਂ ਵਿੱਚ ਇਸ ਨੂੰ ਸਾਂਭਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।